ਨਹੀਂ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸ਼ੁਰੂ ਕਰਦੇ ਆਂ ਫਿਰ ਅੱਜ ਦਾ ਵਲੌਗ। ਅੱਜ ਅਸੀਂ ਪਿੰਡ ਧੂਰਕੋਟ ਲੀਗ ਖੇਡਣ ਚੱਲੇ ਆਂ। ਚਲੋ ਚੱਲ ਚੱਲਦੇ ਆਂ। ਜਾਂਦੇ ਪਏ ਆਂ ਬਈ ਧੂਰਕੋਟ ਅਸੀਂ, ਦੇਖੋ ਲੀਗ ਖੇਡਣ ਵਾਸਤੇ ਬਈ।
A few moments later.
ਪਹੁੰਚ ਚੁੱਕੇ ਹਾਂ ਅਸੀਂ ਪਿੰਡ ਧੂਰਕੋਟ। ਤੁਸੀਂ ਗਰਾਊਂਡ ਦਾ ਵਿਊ ਚੈੱਕ ਕਰੋ।
ਗੈਂਟਰ ਦੇ ਸ਼ਾਟ ਹੀ ਵੇਖਣੇ ਉੱਥੇ ਆਪਾਂ ਮੈਚ।
ਇਹਨੂੰ ਅੱਪਰ ਕੱਟ ਨਹੀਂ ਮਾਰਨਾ ਹੁੰਦਾ ਬਈ, ਐ ਕਰੀ ਨਹੀਂ ਮਾਰਨਾ ਹੁੰਦਾ ਬਈ ਯਾਰ। ਇਹਨੂੰ ਅੱਪਰ ਕੱਟ ਸਿਖਾਉਣਾ ਅੱਜ।
ਤੇ ਬਣਾਉਣਾ ਹੀ ਆ।
ਤੇਰੀ ਬਾਡੀ ਵਿਖਾਉਣੀ ਹੈ, ਬਾਡੀ ਵਿਖਾ ਦੂੰਗਾ।
ਹੋਰ ਆਪਾਂ ਬਾਡੀ ਦਿਖਾਉਣੀ ਹੈ। ਲੜ।
ਇਹ ਕਹਿੰਦੇ ਮਾਸਟਰ ਦੀ ਪਿੱਟ ਬੁੱਲ।
ਇਹ ਆ ਜੀ ਪਿੱਟ ਬਾਲ,
ਇਹ ਆ ਪਿੱਟ ਬੁੱਲ,
ਅਸਲੀ ਪਿੱਟ ਬਾਲ ਹੈ ਜੀ ਇਹ, ਅਸਲੀ ਪਿੱਟ ਬਾਲ।
ਓਏ ਆ ਪਰ ਵੀ ਲੜ ਪਣਾ ਯਾਰ, ਚਲ ਐਂ ਸਹੀ ਗੱਲ ਆ। ਮੈਂ ਤਾਂ ਸਿੱਧੀ ਗੱਲ ਕਹਿਣਾ ਵੀ ਜਿਹੜਾ ਮੈਂ ਸਾਡਾ ਨਿਕਲਿਆ ਬਈ ਆਪਾਂ ਉਹੀ ਖੇਡਣਾ, ਹੋਰ ਕੀ ਕਹੀਏ ਯਾਰ।
ਤੂੰ ਕਿਹੜੇ ਪਾ ਲਏ? ਕਿਹਦੇ ਪਾਏ ਤੂੰ? ਇਹਦੇ ਪਾ।
ਸਾਡੇ ਦਾ ਹਿਸਾਬ ਨਾਲ ਭਾਜੀ ਮੂੰਹ ਪੜਾ ਕੇ ਬੈਠਾ ਰਵੇ, ਕਿਤੇ ਤੈਨੂੰ ਲੈ ਕੇ ਜਾਣਾ, ਤੈਨੂੰ ਲੈ ਕੇ ਜਾਣਾ ਪੈ ਜਾਵੇ।
ਕਿਹੜਾ? ਹਾਂ, ਓਵਰ ਦੀ ਬਾਲ, ਓਵਰ ਦੇ ਸਹੀ।
ਓਵਰ ਮਾੜੇ ਮੋਟੇ ਕਿ ਨਹੀਂ ਪਹਿਲੇ ਤਾਂ ਨਹੀਂ ਪਾਇਆ।
ਤੂੰ ਨਹੀਂ ਪਾਉਂਦਾ ਨਵੇਂ।
ਆਪਾਂ ਲੈ ਦਿੱਤੇ।
ਲੈ
ਲੈਦਰ ਕਿੱਥੇ ਖੇਡਦਾ ਵੇ?
ਕਿਤੇ ਨਹੀਂ ਖੇਡਦਾ।
ਅਸੀਂ ਵੀ ਖੇਡੇ ਇੱਕ। ਤੈਨੂੰ ਤਾਂ ਬਹੁਤ ਤੱਤਾ ਕੀਤਾ ਸ਼ਰਾ, ਤੈਨੂੰ ਦੱਸ ਤੈਨੂੰ ਵੀਡੀਓ ਕੱਟ ਕੱਟ
ਤੱਤਾ ਫਿਰ ਮੈਂ ਵੀ ਕੀਤਾ ਇਹ ਵੀ ਲਾ।
ਤੂੰ ਸ਼ਰਾ ਯਾਰ ਵਧੀਆ ਖੇਡੀ ਸਾਰਾ, ਵਧੀਆ ਖੇਡਦਾ।
ਤੇ ਲੈਦਰ ਹਜੇ ਵੀ ਖੇਡੀ ਜਾਂਦਾ, ਛੱਡੀ ਕਿਦੋਂ
ਬੀਬੀਐਸ ਲੱਗ ਸ਼ਰਾ ਅਕੈਡਮੀ ਚ।
ਬੀਬੀਐਸ
ਕਿਉਂ ਤੇ ਮਾਸਟਰ ਹੈ ਤਾਂ ਹੈਗਾ ਹਾਂ,
ਹਰਸ਼। ਉਹ ਹਰਸ਼ ਦੀ ਕਿਹੜਾ ਮੰਨਦੇ ਸਾਲੇ।
ਮੈਨੂੰ ਉਹਨੇ ਕਹੀ, ਮੈਂ ਕਿਹਾ ਸਰ ਮੈਨੂੰ ਲਾ ਲਓ, ਕਹਿੰਦਾ ਕੋਈ ਨਹੀਂ, ਮੈਂ ਆ ਜਾ।
ਉਹ ਅੱਜ ਆ ਜਾਦੂ ਦਾ ਪਾਇਆ ਨਹੀਂ ਮੈਂ ਆ ਲੈ ਖਾ ਲੈ ਤੂੰ ਦੇ ਗਲਾਸ ਪੈ ਖਰਚਾ ਕਰਨਾ ਮੈਂ।
ਮੈਨੂੰ ਉਧਰ
ਜਾਦੂ ਦਾ ਪਾਇਆ ਨਹੀਂ ਭੈਣ।
ਆ ਵੇਖੀ ਜਾਂਦੇ ਵੇ ਲਵਿੰਦਰ ਯੂ ਛਿੱਕੇ ਮਾਰਨੇ ਪਾ ਕੇ ਇਹਨਾਂ ਵਾਲੇ।
ਇਧਰ ਮੇਰਾ ਤਾਂ ਇੱਕ ਬਾਲ ਚਾਰ ਸੀ।
ਹੈਂ?
ਆਪਣੇ ਤਾਂ ਇੱਕ ਬਾਲ ਚਾਰ ਸੀ।
ਸਹੀ ਆ।
ਆਪਾਂ ਤਾਂ ਇੱਕ ਹੀ ਖੇਡੇ ਆ, ਵੱਧ ਖੇਡਿਆਂ ਤੇ ਵੱਧ ਬਣ ਜਾਂਦੇ। ਇਹ ਨਹੀਂ ਕੈਚ ਕਰਦਾ ਮੇਰੀ ਬਾਲ ਤੇ ਜਮਾ ਨਹੀਂ ਕਰਦਾ, ਤੀਜਾ ਚੌਥਾ ਕੈਚ ਭੈਣ।
ਇਹ ਛੱਡਤਾ ਨੇ ਦੋ ਕਿਆ ਛੱਡੇ ਪੁੱਪਲ ਨੇ।
ਹਾਂ, ਕੱਲੇ ਨੇ ਦੋ ਛੱਡਿਆ ਨੇ, ਕੱਲੇ ਨੇ ਦੋ ਛੱਡੇ ਪੋਪਲ ਤੂੰ ਨਾਲੇ ਮੀਟਰ ਓਵਰ ਲਵਾਇਆ।
ਚਲ ਕੁਛ ਨਹੀਂ ਹੁੰਦਾ।
ਹਜੇ ਇੱਕ ਬਾਲ ਘੱਟ।
ਅਗਲਾ ਯਾਰ ਸੱਟ ਲੂਗਾ ਯਾਰ, ਕੁਛ ਨਹੀਂ ਹੁੰਦਾ।
ਇੱਕ ਪੋਪਲ ਆ ਜਾਂਦੀ ਨਾ ਲੋੜ ਤੇ।
ਪੋਪਲ।
ਤਾਂ ਮਾਰਨੀ ਸੀ, ਆ ਜਾਂਦੀ ਲੋੜ।
ਹੋਰ।
ਨਹੀਂ, ਨਿਗਾਹ ਰਹਿੰਦੇ।
ਨਹੀਂ ਨਹੀਂ, ਪੋਪਲ ਨੇ ਮਾਰੇ ਤੇ ਹੈਟ ਤਾਂ ਬਹੁਤ ਜ਼ੋਰ ਤੇ ਨਹੀਂ ਸੀਗੀ।
ਯਾਰ, ਮੈਂ ਕਹਿੰਦਾ ਬੈਟ ਤੇ ਆਂਦੀ ਮੱਕੀ।
ਹਾਂ, ਮੱਕੀ ਦੀ ਮਾਰਨੀ ਪੋਪਲ ਨੇ ਹੈ ਪੋਪਲ ਓਏ। ਨਹੀਂ ਮਾਰੀ ਹੈਟ ਜ਼ੋਰ ਤੇ ਨਹੀਂ ਇਹਨੇ ਜਾਨ ਲਗਾ ਮਾਰੀ। ਇੱਕ ਬੈਟ ਵੀ ਸੀਗਾ ਨਾ, ਹੋ ਜਾ। ਅਸੀਂ ਦਸ ਵਜੇ ਦੇ ਆਈ ਬੈਠੇ ਆ ਯਾਰ, ਹਜੇ ਤੱਕ ਸੁਸਤੀ ਪਈ ਜਾਂਦੀ ਹੈ। ਹਜੇ ਤੱਕ ਸਾਡਾ ਮੈਚ ਹੀ ਨਹੀਂ ਹੋਇਆ ਯਾਰ। ਸਾਡਾ ਛੇਵਾਂ ਮੈਚ, ਇਹਨਾਂ ਮੈਚ ਹੀ ਬਹੁਤ ਲੇਟ ਕੀਤੇ। ਦਸ ਹਜ਼ਾਰ ਲੋਲੇ ਯਾਰ, ਸੁਸਤੀ ਪਈ ਜਾਂਦੀ ਨਾ ਆਪਣੇ ਯਾਰ। ਹਨਾ ਵੇਖ ਲਓ ਬਈ, ਆਹ ਵੀ ਖੜੇ ਬਈ ਕੋਰੇ ਵਾਲੇ ਪਿੰਡ ਦੇ ਟੀਮ, ਦੇਖ ਲਓ ਬਈ।
ਕੀ ਵਿਖਾਉਣਾ?
ਪਲੇਅਰ ਬਈ, ਆਹ ਵੇਖ ਲਓ ਬਈ, ਅੱਧੇ ਪਲੇਅਰ ਆ ਰਹੇ।
ਨਾਲ ਦੇ ਤਾਂ ਲੱਗਦੇ ਦਾਦ ਕੋਪਲੇ ਦੇ ਪਾਣੀ ਵਾਲੇ ਬਾਪ ਯਾਰ। ਮੇਰੇ ਮਗਰ ਮੇਰੇ ਮਗਰ ਬਹਿ ਗਿਆ ਗੈਪ
ਗੇਟਰ ਦੀ ਸ਼ਕਲ, ਉਹ ਜਾ ਯਾਰ, ਗੇਟਰ ਦੀ ਸ਼ਕਲ ਤੁਹਾਨੂੰ ਪਤਾ ਨਹੀਂ ਕਿੰਨਾ ਮਿਲਦੀ ਹੈ।
ਉਹ ਕਹਿੰਦਾ ਨਾ, ਕਹਿੰਦਾ ਮੈਨੂੰ ਤਾਂ
ਓ ਮਾਈ ਗॉड, ਬਾਲ ਪਾ ਲਓ ਜੇਬ ਤੇ। ਇੱਕ ਸਣੀ ਐ ਤਾਂ ਪਾਲੋ ਪਾਲੋ ਜੇਬ ਤੇ ਯਾਰ।
ਹਾਂ, ਤੈਨੂੰ ਚੰਗੀ ਤਰ੍ਹਾਂ ਸਾੜ ਦੇ।
ਬੋਲਾਂ ਲੈ ਜਾਈਦੀਆਂ ਹੁੰਦੀਆਂ ਤੇ ਪਤਾ ਵੀ ਕੰਮ ਔਖਾ।
ਭਾਈ ਪਹਿਲੇ ਚ ਨਹੀਂ ਬਣਾਇਆ ਵਲੌਗ।
ਨਾਲ ਹੁੰਦੇ।
ਇੱਥੇ ਥੋੜੋ ਘਾਸਦੀ ਹੁੰਦੀ ਗਿਆਨੀ ਯਾਰ, ਇੱਥੇ ਘਾਸਦੀ ਆ ਕਾਹਤੋਂ ਤੇਰਾ।
ਓਏ, ਇਹਦਾ ਵਾਈਡ ਐਂਗਲ ਨਹੀਂ ਚੱਲਦਾ।
ਚੱਲਦਾ।
ਬਣਾਉਣਾ।
ਸਾਡਾ ਮੈਚ ਚੱਲ ਚੁੱਕਿਆ, ਸਾਡੀ ਟੀਮ ਦੀ ਬੈਟਿੰਗ ਆ ਚੁੱਕੀ ਆ, ਹੁਣ ਤੁਹਾਨੂੰ ਦਿਖਾਉਂਦੇ ਆ, ਆਜੋ। ਓਏ ਓਏ, ਚੌਂਗਾ ਹੀ ਆ, ਸ਼ਾਬਾ।
ਨਹੀਂ, ਸਾਰੇ ਬਣਾਉਣੇ।
ਆ ਦੀਪੂ ਆ ਗਿਆ ਵੀ ਬਘੇਲੇ ਵਾਲਾ।
ਨਹੀਂ,
ਓਏ।
ਚੌਕਾ।
ਓ ਵਾਹ ਦੀਪੂ।
ਦੀਪੂ ਦਾ ਚੌਕਾ।
ਕਿਆ?
ਐਕਸ਼ਨ ਵੀ ਕਰਤਾ ਉਹਨੇ।
ਦੀਪੂ ਦਾ ਚੌਕਾ ਦੇਖੋ। ਦੀਪੂ ਨੇ ਦੋ ਚੌਕੇ ਮਾਰ।
ਦੀਪੂ ਨੇ ਬਈ ਦੋ ਚੌਕੇ ਮਾਰਤੇ, ਕਿੱਦਾਂ ਦਾ ਫੀਲ ਹੋ ਰਿਹਾ ਹੈ?
ਵਧੀਆ ਯਾਰ, ਸਰਾ ਬੈਟਿੰਗ ਆ ਦੀਪੂ ਦੀ। ਓਪਨਰ ਇਹਨੂੰ ਭੇਜਿਆ ਕਰਨਾ ਹੁਣ ਗਾਂ
ਦਸ ਸੀ ਮੇਰੇ ਸੱਤ ਕੇ ਅੱਠ ਸੀ।
ਚੱਲ ਉਧਰ ਨੂੰ ਕਰ ਹੁਣ ਫੇਰ ਕਲਾਸ ਦਿਖਾਊਗਾ। ਹੈਲ ਦਾ ਬਹੁਤ ਘੈਂਟ ਆ।
ਆ ਬਈ ਬਾਹਰੋਂ ਆਈ ਬਾਲ। ਦੋ ਚੌਕੇ ਮਾਰੇ, ਕਿੱਦਾਂ ਦਾ ਲੱਗਿਆ ਤੁਹਾਨੂੰ ਬਈ ਦੀਪੂ ਨੇ?
ਬਹੁਤ ਵਧੀਆ ਬੈਟਿੰਗ ਆ ਦੀ, ਤਾੜੀਆਂ।
ਤਾੜੀਆਂ ਮਾਰ ਦੋ ਸਾਰੇ ਜਣੇ।
ਜੂਵੀ ਨਾਲ ਚੰਗਾ।
ਮੇਰੇ ਨਾਲ ਵੀ ਨਾਲੋਂ ਚੰਗਾ ਬਈ, ਇੱਕ ਬਾਲ ਤੇ ਪਹਿਲੀ ਦੇ ਆਊਟ ਹੋ ਕੇ ਆ ਗਿਆ ਇਹ।
ਓ ਵਾਹ।
ਇਹ ਹਿੱਲੂ ਐ।
ਹਿੱਲ ਗਿਆ, ਛੱਕਾ।
ਦਾ ਕੀ ਨਾਮ ਆ ਬਈ ਜਿਹੜਾ ਗਿਆ ਅੱਗੇ?
ਗੈਂਗਸਟਰ।
ਗੈਂਗਸਟਰ।
ਗੈਂਗਸਟਰ ਬਘੇਲਾ ਬਈ, ਟੋਪੀ ਵੇਖ ਲਈ, ਨਾਲ ਇਨਰ ਪਾਇਆ। ਅੱਛਾ ਵਾ।
ਓਹੋ।
ਇਹ ਲਾਗਿਆਂ ਦੀ ਪਾਰ ਸੀ।
ਆਹ ਵੇਖ ਲਓ ਬਈ, ਸਾਡੇ ਪਿੰਡ ਵਾਲੇ ਬਈ ਲੋਲੇ ਵਰਗ ਬਰਗਰਾਂ ਦੇ ਫਿਰਦੇ ਆ, ਨਾਲ ਵੀ ਗੈਂਟਰ ਗੋਲ ਗੱਪੇ ਬਈ। ਇੱਧਰ ਵੇਖ ਲਓ ਬਈ, ਇੱਕ ਗੋਲ ਗੱਪਾ ਖਾਦਾ ਨਹੀਂ ਜਾਂਦਾ ਬਈ, ਤੇ ਇੱਧਰ ਵੇਖ ਲਓ ਬਈ, ਇੱਕ ਵਿੱਚ ਪਿਆ ਤੇ ਇੱਕ ਹੱਥ ਬੜੀ ਬੈਠਾ ਬਈ, ਨੱਪੀ ਜਾਂਦੇ ਬਈ ਕਿੱਲੀ ਗੈਂਟਰ ਵਰਗੇ।
ਹੋਰ ਹੋਰ ਨਹੀਂ ਯਾਰ।
ਖਾਦੇ ਦੇ ਤਾਂ ਬਈ ਯਾਰ ਅੱਗੇ ਨਹੀਂ ਜਾਂਦੇ, ਵੇਖ ਲਾ ਪਲੇਟ ਤੇ ਅੱਗੇ ਦੋ ਪਏ ਆ।
ਲੈ ਲੈ ਬਿਲ ਪਤਾ ਨਾ।
ਕਿਆਂ ਤੈਨੂੰ ਖਵਾਉਣਾ ਵਾ ਧੁੱਪਾ ਬਈ ਵਾਲਾ। ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ ਬਈ। ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ।
ਇਹ ਬਾਈ ਪੀਤੀ ਭੈਣੀਆਂ ਕੇ ਲੱਛਣ ਆਏ ਦੇ ਸਾਰੇ।
ਸਾਡੀ ਟੀਮ ਤਾਂ ਫਿਰ ਵੈਸੇ ਵਧੀਆ ਖੇਡੀ ਹੈ ਜੀ, ਰਨ ਫਿਰ ਵੀ ਰੋਕਤੇ ਸੀ ਉਹਨਾਂ ਤੇ, ਤੇ ਫਿਰ ਵੀ ਅਸੀਂ ਥੋੜ੍ਹੀਆਂ ਕਮੀਆਂ ਕਰਕੇ, ਥੋੜ੍ਹੀਆਂ ਗਲਤੀਆਂ ਕਰਕੇ ਅਸੀਂ ਮੈਚ ਪਹਿਲਾਂ ਤੋਂ ਗਾਇਸ ਅਸੀਂ ਪਹਿਲਾ ਮੈਚ ਹਾਰ ਚੁੱਕੇ ਸੀਗੇ, ਲਾਸ ਕਰ ਚੁੱਕੇ ਸੀ ਪਹਿਲਾ ਮੈਚ ਅਸੀਂ। ਹੁਣ ਵਲੌਗ ਨੂੰ ਕਰਦੇ ਐਂਡ ਤੇ ਮਿਲਦੇ ਆ ਫਿਰ ਅਗਲੇ ਵਲੌਗ ਦੇ ਵਿੱਚ।